ਕੀ ਤੁਸੀਂ ਕਦੇ ਸੋਚਿਆ, ਜਦੋਂ ਮੁਸੀਬਤਾਂ ਦਾ ਪਹਾੜ ਟੁੱਟਦਾ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਕਿਸ ਨੂੰ ਦੋਸ਼ ਦਿੰਦੇ ਹਾਂ? ਅਕਸਰ ਅਸੀਂ ਸਭ ਤੋਂ ਪਹਿਲਾਂ ਇਹੀ ਕਹਿੰਦੇ ਹਾਂ, ਮੇਰਾ ਭਾਗ ਹੀ ਖਰਾਬ ਹੈ, ਜਾਂ ਫਿਰ ਇਹ ਕਿਹਾ ਜਾਂਦਾ ਹੈ ਕਿ ਸ਼ਾਇਦ ਮੇਰੇ ਭਾਗਾਂ ਵਿੱਚ ਇਹ ਨਹੀਂ ਸੀ ਲਿਖਿਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚਿੰਤਾਵਾਂ ਅਤੇ ਗੱਲਾਂ ਸਾਡੇ ਅੰਦਰੋਂ ਉੱਠਦੀਆਂ ਰਹਿੰਦੀਆਂ ਹਨ। ਅਸੀਂ ਹਮੇਸ਼ਾ ਇਹਨਾਂ ਚਿੰਤਾ ਵਿੱਚ ਪਏ ਰਹਿੰਦੇ ਹਾਂ ਕਿ ਸਾਨੂੰ ਚੰਗੀ ਨੌਕਰੀ ਕਿਵੇਂ ਮਿਲੇਗੀ, ਸਾਡਾ ਜੀਵਨ ਸਾਥੀ ਕੌਣ ਹੋਵੇਗਾ ਅਤੇ ਜੀਵਨ ਨੂੰ ਬਿਤਾਉਣ ਲਈ ਸਾਡੇ ਕੋਲ ਧਨ ਕਿੱਥੋਂ ਆਵੇਗਾ। ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਬਾਬਾ ਨਾਨਕ ਦਾ ਇੱਕ ਬਹੁਤ ਹੀ ਪਿਆਰਾ ਸਿੱਖ ਸੀ ਜੋ ਗੁਰੂ ਜੀ ਦੇ ਉਪਦੇਸ਼ਾਂ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦਾ ਸੀ। ਉਹ ਸਿੱਖ ਰੋਜ਼ਾਨਾ ਆਪਣੇ ਘਰ ਵਿੱਚ ਗਰੀਬਾਂ ਅਤੇ ਲੋੜਵੰਦਾਂ ਲਈ ਲੰਗਰ ਲਾਉਂਦਾ ਸੀ। ਇੱਕ ਦਿਨ ਉਹ ਲੰਗਰ ਵਿੱਚ ਪ੍ਰਸ਼ਾਦ ਵੰਡ ਰਿਹਾ ਸੀ। ਜਦੋਂ ਉਹ ਹਜ਼ਾਰਾਂ ਲੋਕਾਂ ਨੂੰ ਭੋਜਨ ਕਰਾ ਰਿਹਾ ਸੀ ਤਾਂ ਉਸਦੇ ਮਨ ਵਿੱਚ ਇੱਕ ਵਿਚਾਰ ਆਉਣ ਲੱਗਾ ਕਿ ਮੇਰੇ ਕਾਰਨ ਕਿੰਨੇ ਲੋਕਾਂ ਦਾ ਪੇਟ ਭਰਦਾ ਹੈ। ਉਹ ਸੋਚ ਰਿਹਾ ਸੀ ਕਿ ਲੋਕ ਉਸ ਨੂੰ ਕਿੰਨੀਆਂ ਦੁਆਵਾਂ ਦਿੰਦੇ ਹੋਣਗੇ। ਉਹ ਅਜੇ ਇਹ ਗੱਲ ਸੋਚ ਹੀ ਰਿਹਾ ਸੀ ਕਿ ਇੱਕ ਆਦਮੀ ਲੰਗਰ ਲਈ ਉਸਦੇ ਕੋਲ ਆਇਆ ਤੇ ਉਸ ਤੋਂ ਦਾਲ ਮੰਗੀ। ਭਾਈ ਜੀ ਨੇ ਉਸ ਆਦਮੀ ਦੀ ਗੱਲ ਸੁਣੀ ਅਤੇ ਹੰਕਾਰ ਨਾਲ ਭਰੇ ਹੋਏ ਸ਼ਬਦਾਂ ਵਿੱਚ ਕਿਹਾ, ਕਿਉਂ ਨਹੀਂ, ਤੈਨੂੰ ਦਾਲ ਜ਼ਰੂਰ ਮਿਲੇਗੀ। ਤੂੰ ਭਾਈ ਜੀ ਦੇ ਇੱਥੇ ਲੰਗਰ ਛਕਣ ਆਇਆ ਹੈ, ਮੇਰੇ ਰਾਜ ਵਿੱਚ ਤੈਨੂੰ ਢਿੱਡ ਭਰ ਕੇ ਖਾਣਾ ਮਿਲੇਗਾ ਕਿਉਂਕਿ ਮੇਰੇ ਭੰਡਾਰ ਰਾਸ਼ਨ ਦੇ ਨਾਲ ਭਰੇ ਹੋਏ ਹਨ। ਭਾਈ ਜੀ ਦੀਆਂ ਗੱਲਾਂ ਵਿੱਚ ਪਿਆਰ ਘੱਟ ਅਤੇ ਹੰਕਾਰ ਜ਼ਿਆਦਾ ਸੀ। ਉਹਨਾਂ ਨੂੰ ਇਹ ਹੰਕਾਰ ਹੋ ਗਿਆ ਸੀ ਕਿ ਜੇ ਉਹ ਉਹਨਾਂ ਲੋਕਾਂ ਨੂੰ ਭੋਜਨ ਨਹੀਂ ਕਰਾਉਣਗੇ ਤਾਂ ਇਹ ਸਾਰੇ ਭੁੱਖੇ ਮਰ ਜਾਣਗੇ। ਇਸ ਤਰ੍ਹਾਂ ਉਸ ਸਿੱਖ ਦਾ ਹੰਕਾਰ ਦਿਨੋਂ ਦਿਨ ਵੱਧਦਾ ਗਿਆ। ਉਹ ਹਰ ਕਿਸੇ ਨੂੰ ਇਹੀ ਕਹਿੰਦਾ ਸੀ ਕਿ ਉਸਦੇ ਰਾਜ ਵਿੱਚ ਕੋਈ ਵੀ ਭੁੱਖਾ ਨਹੀਂ ਰਹਿ ਸਕਦਾ ਅਤੇ ਉਸਦੇ ਭੰਡਾਰ ਸਭ ਲਈ ਖੁੱਲੇ ਹੋਏ ਹਨ। ਇੱਕ ਰਾਤ ਜਦੋਂ ਭਾਈ ਜੀ ਸੌਂ ਰਹੇ ਸਨ ਤਾਂ ਉਹਨਾਂ ਦੇ ਸੁਪਨੇ ਵਿੱਚ ਬਾਬਾ ਨਾਨਕ ਜੀ ਪ੍ਰਗਟ ਹੋਏ। ਬਾਬਾ ਨਾਨਕ ਜੀ ਨੇ ਕਿਹਾ, ਅੱਜ ਉਹਨਾਂ ਦੇ ਨਾਲ ਕੋਈ ਜ਼ਰੂਰੀ ਕੰਮ ਹੈ, ਇਸ ਲਈ ਉਹ ਗੁਰੂ ਜੀ ਦੇ ਨਾਲ ਚੱਲਣ। ਭਾਈ ਜੀ ਨੇ ਗੁਰੂ ਜੀ ਦੇ ਹੁਕਮ ਦੇ ਪਾਲਣਾ ਕੀਤੀ ਅਤੇ ਉਹਨਾਂ ਦੇ ਨਾਲ ਤੁਰ ਪਏ। ਬਾਬਾ ਨਾਨਕ ਜੀ ਉਸ ਸਿੱਖ ਨੂੰ ਬਹੁਤ ਉੱਚੇ ਪਹਾੜ ਤੇ ਲੈ ਗਏ। ਉਹ ਪਹਾੜ ਇੰਨਾ ਉੱਚਾ ਸੀ ਕਿ ਭਾਈ ਜੀ ਨੂੰ ਉੱਥੇ ਸਾਹ ਲੈਣ ਵਿੱਚ ਵੀ ਮੁਸ਼ਕਲ ਹੋ ਰਹੀ ਸੀ। ਆਸੇ-ਪਾਸੇ ਵੱਡੇ ਵੱਡੇ ਪਹਾੜ ਸਨ, ਚਾਰੇ ਪਾਸੇ ਬਰਫ਼ ਨਜ਼ਰ ਆ ਰਹੀ ਸੀ ਅਤੇ ਤਾਪਮਾਨ ਲਗਭਗ 0 ਦੇ ਆਸ-ਪਾਸ ਸੀ। ਠੰਡ ਦੇ ਕਾਰਨ ਭਾਈ ਜੀ ਕੰਬਣ ਲੱਗੇ ਅਤੇ ਉਹਨਾਂ ਦੀ ਜਾਨ ਹੀ ਨਿਕਲ ਰਹੀ ਸੀ। ਭਾਈ ਜੀ ਨੇ ਹੱਥ ਜੋੜ ਕੇ ਬਾਬਾ ਨਾਨਕ ਜੀ ਨੂੰ ਕਿਹਾ, ਗੁਰੂ ਜੀ, ਠੰਡ ਦੇ ਮਾਰੇ ਮੇਰਾ ਬੁਰਾ ਹਾਲ ਹੋ ਰਿਹਾ ਹੈ, ਮੈਨੂੰ ਸਾਹ ਲੈਣ ਵਿੱਚ ਵੀ ਬਹੁਤ ਮੁਸ਼ਕਲ ਹੋ ਰਹੀ ਹੈ। ਮੈਨੂੰ ਤਾਂ ਲੱਗਦਾ ਹੈ ਕਿ ਹੁਣ ਮੇਰਾ ਬਚਣਾ ਬਹੁਤ ਮੁਸ਼ਕਲ ਹੈ, ਮੇਰੀ ਮੌਤ ਇਹਨਾਂ ਬਰਫ਼ ਦੇ ਪਹਾੜਾਂ ਵਿੱਚ ਹੀ ਹੋ ਜਾਵੇਗੀ। ਬਾਬਾ ਨਾਨਕ ਨੇ ਉਹਨਾਂ ਦੀ ਗੱਲ ਸੁਣੀ ਤੇ ਕਿਹਾ, ਤੂੰ ਚਿੰਤਾ ਨਾ ਕਰ, ਤੈਨੂੰ ਕੁਝ ਨਹੀਂ ਹੋਵੇਗਾ। ਤੂੰ ਇੱਕ ਕੰਮ ਕਰ, ਸਾਹਮਣੇ ਵਾਲੀ ਜ਼ਮੀਨ ਨੂੰ ਪੁੱਟ ਲੈ। ਭਾਈ ਜੀ ਨੂੰ ਬੜੀ ਹੈਰਾਨੀ ਹੋਈ ਕਿ ਬਰਫ਼ ਦੇ ਹੇਠਾਂ ਗੁਰੂ ਜੀ ਕੀ ਲੱਭਣਾ ਚਾਹੁੰਦੇ ਨੇ, ਪਰ ਉਹ ਚੁੱਪਚਾਪ ਰਹੇ ਅਤੇ ਜ਼ਮੀਨ ਪੁੱਟਣ ਲੱਗੇ। ਕਾਫੀ ਮਿਹਨਤ ਤੋਂ ਬਾਅਦ ਭਾਈ ਜੀ ਨੇ ਇੱਕ ਕਾਫੀ ਡੂੰਘਾ ਟੋਆ ਪੱਟ ਲਿਆ। ਉਸ ਟੋਏ ਵਿੱਚ ਇੱਕ ਬਹੁਤ ਵੱਡਾ ਪੱਥਰ ਪਿਆ ਸੀ। ਬਾਬਾ ਨਾਨਕ ਜੀ ਨੇ ਭਾਈ ਜੀ ਨੂੰ ਕਿਹਾ ਕਿ ਹੁਣ ਤੂੰ ਥੋੜਾ ਜਿਹਾ ਹੋਰ ਜ਼ੋਰ ਲਗਾ ਤੇ ਇਸ ਪੱਥਰ ਨੂੰ ਹਟਾ ਦੇ। ਭਾਈ ਜੀ ਨੇ ਦੇਖਿਆ ਕਿ ਪੱਥਰ ਬਹੁਤ ਭਾਰੀ ਹੈ, ਪਰ ਉਹਨਾਂ ਨੇ ਗੁਰੂ ਜੀ ਨੂੰ ਇਸ ਬਾਰੇ ਕੁਝ ਨਹੀਂ ਕਿਹਾ ਅਤੇ ਚੁੱਪਚਾਪ ਉਹ ਪੱਥਰ ਆਪਣਾ ਜ਼ੋਰ ਲਗਾ ਕੇ ਉੱਥੋਂ ਹਟਾ ਦਿੱਤਾ। ਜਦੋਂ ਬਾਬਾ ਨਾਨਕ ਨੇ ਦੇਖਿਆ ਕਿ ਪੱਥਰ ਹਟ ਗਿਆ ਹੈ ਤਾਂ ਉਹਨਾਂ ਨੇ ਕਿਹਾ, ਹੁਣ ਜਰਾ ਧਿਆਨ ਨਾਲ ਦੇਖ।
ਇਸ ਪੱਥਰ ਦੇ ਹੇਠਾਂ ਕੀ ਹੈ? ਭਾਈ ਜੀ ਨੇ ਜਦੋਂ ਗੌਰ ਨਾਲ ਦੇਖਿਆ ਤਾਂ ਉਹ ਹੈਰਾਨ ਹੋ ਗਿਆ। ਉਸਨੇ ਦੇਖਿਆ ਕਿ ਇੰਨੀ ਭਿਆਨਕ ਸਰਦੀ ਵਿੱਚ ਪੱਥਰ ਦੇ ਹੇਠਾਂ ਬਹੁਤ ਸਾਰੀਆਂ ਚੀਂਟੀਆਂ ਕਣਕ ਦੇ ਦਾਣਿਆਂ ਨੂੰ ਖਾ ਰਹੀਆਂ ਸਨ। ਬਾਬਾ ਨਾਨਕ ਨੇ ਉਹਨਾਂ ਤੋਂ ਪੁੱਛਿਆ, ਕੀ ਤੂੰ ਇਹਨਾਂ ਚੀਂਟੀਆਂ ਨੂੰ ਖਾਣਾ ਖਵਾਉਂਦਾ ਹੈ? ਜਦੋਂ ਭਾਈ ਜੀ ਨੇ ਬਾਬਾ ਦੇ ਮੁਖੋਂ ਇਹ ਸੁਣਿਆ ਤਾਂ ਉਹ ਬਹੁਤ ਸ਼ਰਮਿੰਦਾ ਹੋਇਆ ਤੇ ਉਸਨੇ ਆਪਣਾ ਸਿਰ ਨੀਵਾਂ ਕਰ ਲਿਆ। ਉਦੋਂ ਹੀ ਭਾਈ ਜੀ ਦੀ ਨੀਂਦ ਖੁੱਲ ਗਈ। ਉਹ ਸਮਝ ਗਏ ਸੀ ਕਿ ਗੁਰੂ ਜੀ ਉਹਨਾਂ ਨੂੰ ਕੀ ਸਮਝਾ ਰਹੇ ਹਨ। ਪੂਰੀ ਕਾਇਨਾਤ ਨੂੰ ਭੋਜਨ ਦੇਣ ਵਾਲੀ ਸ਼ਕਤੀ ਸਿਰਫ ਇੱਕ ਹੀ ਹੈ ਅਤੇ ਉਹ ਪਰਮਾਤਮਾ ਦੀ ਸ਼ਕਤੀ ਹੈ, ਉਸ ਤੋਂ ਇਲਾਵਾ ਕੋਈ ਵੀ ਨਹੀਂ। ਭਾਈ ਜੀ ਦਾ ਹੰਕਾਰ ਟੁੱਟ ਗਿਆ। ਉਹ ਸਮਝ ਗਿਆ ਸੀ ਉਹ ਤਾਂ ਸਿਰਫ ਲੋਕਾਂ ਤੱਕ ਭੋਜਨ ਪਹੁੰਚਾਉਣ ਦਾ ਜਰੀਆ ਹੈ। ਇਸ ਤੋਂ ਬਾਅਦ ਭਾਈ ਜੀ ਸੁਧਰ ਗਏ। ਉਹਨਾਂ ਨੇ ਕਦੇ ਵੀ ਕਿਸੇ ਨੂੰ ਇਹ ਨਹੀਂ ਕਿਹਾ ਕਿ ਉਹ ਉਸ ਨੂੰ ਖਾਣਾ ਖਵਾ ਰਹੇ ਨੇ। ਪਰ ਇਸੇ ਦੌਰਾਨ ਭਾਈ ਮਰਦਾਨਾ ਜੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸਨ ਕਿ ਸਭ ਕੁਝ ਪਰਮਾਤਮਾ ਦੇ ਹੁਕਮ ਵਿੱਚ ਹੁੰਦਾ ਹੈ। ਇੱਕ ਦਿਨ ਬਾਬਾ ਨਾਨਕ, ਭਾਈ ਬਾਲਾ ਅਤੇ ਭਾਈ ਮਰਦਾਨਾ ਜੀ ਇੱਕ ਛੋਟੇ ਜਿਹੇ ਪਿੰਡ ਵਿੱਚ ਪਹੁੰਚੇ। ਉਹ ਆਰਾਮ ਕਰਨ ਲਈ ਇੱਕ ਦਰਖਤ ਦੇ ਹੇਠਾਂ ਬੈਠ ਗਏ। ਬਾਬਾ ਨਾਨਕ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ, ਤੂੰ ਰਬਾਬ ਵਜਾ, ਮੈਂ ਕੀਰਤਨ ਕਰਾਂਗਾ। ਥੋੜੀ ਦੇਰ ਵਿੱਚ ਬਾਬਾ ਨਾਨਕ ਦੇ ਕੀਰਤਨ ਦੀ ਆਵਾਜ਼ ਚਾਰੇ ਪਾਸੇ ਫੈਲਣ ਲੱਗੀ। ਬਾਬਾ ਨਾਨਕ ਆਪਣੇ ਕੀਰਤਨ ਵਿੱਚ ਕਹਿ ਰਹੇ ਸਨ ਕਿ ਇਸ ਦੁਨੀਆ ਵਿੱਚ ਸਭ ਦਾ ਹੱਸਣਾ ਵੀ ਤੈਅ ਹੈ ਅਤੇ ਸਭ ਦਾ ਰੋਣਾ ਵੀ ਪਹਿਲਾਂ ਹੀ ਤੈਅ ਹੈ। ਸੁੱਖ ਦੀਆਂ ਘੜੀਆਂ ਕਦੋਂ ਆਉਣਗੀਆਂ, ਮਨੁੱਖ ਦਾ ਜਨਮ ਕਦੋਂ ਹੋਵੇਗਾ ਅਤੇ ਉਸ ਦੀ ਮੌਤ ਕਦੋਂ ਹੋਵੇਗੀ, ਇਹ ਸਭ ਕੁਝ ਈਸ਼ਵਰ ਨੇ ਪਹਿਲਾਂ ਹੀ ਲਿਖ ਦਿੱਤਾ ਹੈ। ਭਾਈ ਮਰਦਾਨਾ ਹਰ ਗੱਲ ਦੀ ਜਾਣਕਾਰੀ ਚੰਗੀ ਤਰ੍ਹਾਂ ਲੈਣਾ ਚਾਹੁੰਦਾ ਸੀ। ਕੀਰਤਨ ਸੁਣ ਕੇ ਮਰਦਾਨੇ ਨੇ ਬਾਬਾ ਨਾਨਕ ਤੋਂ ਪੁੱਛਿਆ, ਗੁਰੂ ਜੀ, ਕੀ ਸੱਚਮੁੱਚ ਇਨਸਾਨ ਕਦੋਂ ਹੱਸੇਗਾ ਅਤੇ ਕਦੋਂ ਰੋਵੇਗਾ, ਇਹ ਸਭ ਕੁਝ ਪਹਿਲਾਂ ਹੀ ਲਿਖਿਆ ਜਾ ਚੁੱਕਿਆ ਹੈ? ਬਾਬਾ ਨਾਨਕ ਜੀ ਨੇ ਕਿਹਾ, ਹਾਂ ਮਰਦਾਨਿਆ, ਇਹ ਸਭ ਕੁਝ ਪਹਿਲਾਂ ਹੀ ਲਿਖਿਆ ਜਾ ਚੁੱਕਿਆ ਹੈ। ਮਨੁੱਖ ਦੇ ਜੀਵਨ ਵਿੱਚ ਸੁੱਖ ਕਦੋਂ ਆਉਣਗੇ ਅਤੇ ਦੁੱਖ ਕਦੋਂ ਆਉਣਗੇ, ਸਾਡਾ ਜਨਮ ਕਦੋਂ ਹੋਵੇਗਾ ਅਤੇ ਕਦੋਂ ਅੰਤ ਹੋਵੇਗਾ, ਇਹ ਸਭ ਕੁਝ ਪਹਿਲਾਂ ਹੀ ਤੈਅ ਹੋ ਚੁੱਕਾ ਹੈ। ਇਹ ਸਭ ਕੁਝ ਮਨੁੱਖ ਦੇ ਜਨਮ ਤੋਂ ਪਹਿਲਾਂ ਹੀ ਲਿਖ ਦਿੱਤਾ ਗਿਆ ਹੈ। ਮਰਦਾਨੇ ਨੇ ਅੱਗੇ ਪੁੱਛਿਆ, ਗੁਰੂ ਜੀ, ਮੈਂ ਬਸ ਆਖਰੀ ਗੱਲ ਪੁੱਛਣਾ ਚਾਹੁੰਦਾ ਹਾਂ। ਤੁਸੀਂ ਕਹਿੰਦੇ ਹੋ ਕਿ ਦਾਣੇ ਦਾਣੇ ਉੱਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ, ਕੀ ਇਹ ਗੱਲ ਬਿਲਕੁਲ ਸੱਚ ਹੈ? ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਖੇਤ ਵਿੱਚ ਗਿਆ ਤੇ ਮੱਕੀ ਦਾ ਇੱਕ ਦਾਣਾ ਲਿਆ ਤੇ ਗੁਰੂ ਜੀ ਦੇ ਕੋਲ ਵਾਪਸ ਆ ਗਿਆ। ਉਸਨੇ ਪੁੱਛਿਆ, ਗੁਰੂ ਜੀ, ਹੁਣ ਤੁਸੀਂ ਦੱਸੋ, ਇਸ ਮੱਕੀ ਦੇ ਦਾਣੇ ਨੂੰ ਕੌਣ ਖਾਵੇਗਾ? ਬਾਬਾ ਨਾਨਕ ਜੀ ਨੇ ਉਸ ਦੀ ਗੱਲ ਸੁਣ ਕੇ ਮੁਸਕਰਾ ਦਿੱਤਾ ਅਤੇ ਬੋਲੇ, ਇਹ ਮੱਕੀ ਦਾ ਦਾਣਾ ਤੂੰ ਤਾਂ ਨਹੀਂ ਖਾ ਸਕਦਾ। ਮਰਦਾਨਾ ਹੈਰਾਨ ਰਹਿ ਗਿਆ। ਉਹ ਬੋਲਿਆ, ਗੁਰੂ ਜੀ, ਇਹ ਸਭ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਦਾਣਾ ਮੇਰੇ ਹੱਥ ਵਿੱਚ ਹੈ, ਮੈਂ ਤਾਕਤਵਰ ਵੀ ਹਾਂ ਅਤੇ ਇਸ ਸਮੇਂ ਮੈਨੂੰ ਭੁੱਖ ਵੀ ਲੱਗੀ ਹੋਈ ਹੈ। ਇਸ ਸਭ ਦੇ ਬਾਵਜੂਦ ਤੁਸੀਂ ਕਹਿੰਦੇ ਹੋ ਕਿ ਮੈਂ ਇਹ ਦਾਣਾ ਨਹੀਂ ਖਾ ਸਕਦਾ। ਬਾਬਾ ਨਾਨਕ ਨੇ ਸਪਸ਼ਟ ਕਿਹਾ, ਹਾਂ ਮਰਦਾਨਿਆ, ਤੂੰ ਸਹੀ ਸੁਣਿਆ ਹੈ, ਇਹ ਦਾਣਾ ਕਿਸੇ ਵੀ ਹਾਲਤ ਵਿੱਚ ਤੇਰੇ ਪੇਟ ਵਿੱਚ ਨਹੀਂ ਜਾਵੇਗਾ। ਇਹ ਕੁਦਰਤ ਦਾ ਫੈਸਲਾ ਹੈ ਅਤੇ ਇਸ ਫੈਸਲੇ ਨੂੰ ਕੋਈ ਵੀ ਬਦਲ ਨਹੀਂ ਸਕਦਾ। ਮਰਦਾਨੇ ਨੂੰ ਗੁਰੂ ਜੀ ਦੀ ਗੱਲ ਤੇ ਯਕੀਨ ਨਹੀਂ ਆਇਆ। ਉਸਨੇ ਤੁਰੰਤ ਉਹ ਦਾਣਾ ਮੂੰਹ ਵਿੱਚ ਪਾ ਲਿਆ। ਉਸਨੇ ਗੁਰੂ ਜੀ ਵੱਲ ਵੇਖਦਿਆਂ ਕਿਹਾ, ਬਾਬਾ, ਅੱਜ ਤਾਂ ਮੈਂ ਕੁਦਰਤ ਦੇ ਨਿਯਮ ਨੂੰ ਬਦਲ ਦੇਵਾਂਗਾ, ਦਾਣਾ ਮੇਰੇ ਪੇਟ ਵਿੱਚ ਜਾ ਚੁੱਕਾ ਹੈ। ਪਰ ਸਾਧ ਸੰਗਤ ਜੀ, ਉਹ ਦਾਣਾ ਮਰਦਾਨੇ ਦੇ ਪੇਟ ਵਿੱਚ ਨਹੀਂ ਗਿਆ, ਉਹ ਉਸਦੇ ਗਲੇ ਵਿੱਚ ਫਸ ਗਿਆ ਅਤੇ ਮਰਦਾਨੇ ਨੂੰ ਸਾਹ ਲੈਣ ਵਿੱਚ ਬਹੁਤ ਮੁਸ਼ਕਲ ਹੋਣ ਲੱਗੀ। ਉਹ ਖੰਘਦਾ ਰਿਹਾ। ਬਾਬਾ ਨਾਨਕ ਜੀ ਨੂੰ ਕਹਿਣ ਲੱਗਾ, ਬਾਬਾ, ਮੈਨੂੰ ਸਾਹ ਨਹੀਂ ਆ ਰਿਹਾ, ਤੁਸੀਂ ਮੇਰੀ ਮਦਦ ਕਰੋ। ਭਾਈ ਬਾਲਾ ਜੀ ਨੇ ਗੁਰੂ ਜੀ ਨੂੰ ਕਿਹਾ, ਸਾਨੂੰ ਭਾਈ ਮਰਦਾਨਾ ਜੀ ਨੂੰ ਕਿਸੇ ਹਕੀਮ ਕੋਲ ਲੈ ਕੇ ਜਾਣਾ ਚਾਹੀਦਾ। ਉੱਥੇ ਜਾ ਰਹੇ ਇੱਕ ਆਦਮੀ ਦੀ ਮਦਦ ਦੇ ਨਾਲ ਉਹ ਭਾਈ ਮਰਦਾਨਾ ਜੀ ਨੂੰ ਇੱਕ ਹਕੀਮ ਦੇ ਕੋਲ ਲੈ ਪਹੁੰਚੇ। ਹਕੀਮ ਨੇ ਭਾਈ ਮਰਦਾਨੇ ਨੂੰ ਦੇਖਿਆ। ਮਰਦਾਨੇ ਨੇ ਦੱਸਿਆ ਕਿ ਉਸ ਨੂੰ ਸਾਹ ਲੈਣ ਵਿੱਚ ਬੜੀ ਕਠਿਨਾਈ ਹੋ ਰਹੀ ਹੈ ਤੇ ਜੇ ਥੋੜੀ ਦੇਰ ਵਿੱਚ ਇਹੀ ਹਾਲਤ ਰਹੀ ਤਾਂ ਉਹ ਮਰ ਜਾਵੇਗਾ। ਹਕੀਮ ਨੇ ਪੁੱਛਿਆ, ਉਸਨੇ ਕੀ ਖਾਧਾ ਸੀ? ਮਰਦਾਨੇ ਨੇ ਦੱਸਿਆ ਕਿ ਉਸਨੇ ਇੱਕ ਮੱਕੀ ਦਾ ਦਾਣਾ ਖਾਧਾ ਸੀ। ਹਕੀਮ ਨੇ ਕਿਹਾ ਕਿ ਲੱਗਦਾ ਹੈ ਉਹ ਦਾਣਾ ਤੇਰੇ ਗਲੇ ਵਿੱਚ ਫਸ ਗਿਆ ਹੈ। ਹਕੀਮ ਨੇ ਉਸ ਨੂੰ ਤਸੱਲੀ ਦਿੱਤੀ, ਤੂੰ ਚਿੰਤਾ ਨਾ ਕਰ, ਮੈਂ ਤੈਨੂੰ ਨਸਵਾਰ ਦਿੰਦਾ ਹਾਂ, ਤੇਰੀ ਤਬੀਅਤ ਤੁਰੰਤ ਠੀਕ ਹੋ ਜਾਵੇਗੀ ਅਤੇ ਤੂੰ ਆਰਾਮ ਨਾਲ ਸਾਹ ਲੈ ਸਕੇਂਗਾ। ਹਕੀਮ ਨੇ ਨਸਵਾਰ ਲਈ ਅਤੇ ਮਰਦਾਨੇ ਨੂੰ ਸੁੰਘਾਈ। ਜਿਉਂ ਹੀ ਮਰਦਾਨੇ ਨੇ ਨਸਵਾਰ ਸੁੰਘੀ, ਉਸ ਨੂੰ ਜ਼ੋਰ-ਜ਼ੋਰ ਨਾਲ ਛਿੱਕਾਂ ਆਉਣ ਲੱਗੀਆਂ। ਥੋੜੀ ਦੇਰ ਵਿੱਚ ਮੱਕੀ ਦਾ ਉਹ ਦਾਣਾ ਉਛਲ ਕੇ ਬਾਹਰ ਆ ਡਿੱਗਿਆ। ਇਹ ਕੁਦਰਤ ਦਾ ਕੌਤਕ ਹੈ। ਉੱਥੇ ਕੋਲ ਹੀ ਇੱਕ ਮੁਰਗੀ ਘੁੰਮ ਰਹੀ ਸੀ। ਉਹ ਝਟਪਟ ਮੱਕੀ ਦੇ ਦਾਣੇ ਕੋਲ ਪਹੁੰਚੀ ਅਤੇ ਉਸ ਦਾਣੇ ਨੂੰ ਚੁੱਕ ਲਿਆ। ਮਰਦਾਨਾ ਹੁਣ ਬਿਲਕੁਲ ਠੀਕ ਸੀ। ਉਹ ਸਮਝ ਗਿਆ ਸੀ ਕਿ ਬਾਬਾ ਨਾਨਕ ਜੀ ਨੇ ਇਹ ਸਾਰੇ ਕੌਤਕ ਨੂੰ ਰਚਿਆ ਸੀ। ਹੁਣ ਉਸ ਨੂੰ ਇਹ ਸਭ ਵੀ ਸਮਝ ਆ ਗਿਆ ਸੀ ਕਿ ਇਸ ਦੁਨੀਆ ਵਿੱਚ ਜੋ ਵੀ ਕੁਝ ਹੋ ਰਿਹਾ ਹੈ, ਉਹ ਸਭ ਈਸ਼ਵਰ ਦੀ ਮਰਜ਼ੀ ਨਾਲ ਹੁੰਦਾ ਹੈ। ਮਰਦਾਨੇ ਨੇ ਹੱਥ ਜੋੜ ਕੇ ਬਾਬਾ ਨਾਨਕ ਜੀ ਤੋਂ ਮਾਫੀ ਮੰਗੀ ਤੇ ਕਿਹਾ, ਬਾਬਾ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੀ ਗੱਲ ਤੇ ਸ਼ੱਕ ਕੀਤਾ ਸੀ। ਤੁਸੀਂ ਬਿਲਕੁਲ ਸਹੀ ਕਹਿੰਦੇ ਹੋ, ਦਾਣੇ ਦਾਣੇ ਉੱਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ। ਦੋਸਤੋ, ਅਕਸਰ ਜਦੋਂ ਸਾਡੇ ਉੱਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਅਸੀਂ ਈਸ਼ਵਰ ਨੂੰ ਦੋਸ਼ ਦਿੰਦੇ ਹਾਂ ਅਤੇ ਕਈ ਵਾਰ ਉਸ ਨੂੰ ਬੁਰਾ ਭਲਾ ਵੀ ਕਹਿ ਦਿੰਦੇ ਹਾਂ, ਪਰ ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਸਾਡੇ ਜੀਵਨ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਉਹ ਸਭ ਈਸ਼ਵਰ ਦੀ ਮਰਜ਼ੀ ਦੇ ਨਾਲ ਹੋ ਰਿਹਾ ਹੈ ਅਤੇ ਉਹ ਸਭ ਸਾਡੇ ਕਰਮਾਂ ਦੇ ਅਨੁਸਾਰ ਹੀ ਹੋ ਰਿਹਾ ਹੈ। ਸਭ ਤੋਂ ਪਹਿਲਾਂ ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਜੇਕਰ ਸਾਨੂੰ ਈਸ਼ਵਰ ਨੇ ਕੋਈ ਦਿੱਤਾ ਹੈ ਤਾਂ ਸਾਨੂੰ ਉਸ ਦਾ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਭ ਕੁਝ ਕਰਨ ਵਾਲਾ ਤਾਂ ਈਸ਼ਵਰ ਹੀ ਹੈ। ਮਨੁੱਖ ਤਾਂ ਸਿਰਫ ਇੱਕ ਜਰੀਆ ਹੁੰਦਾ ਹੈ ਜੋ ਦੂਜੇ ਲੋਕਾਂ ਤੱਕ ਚੀਜ਼ ਪਹੁੰਚਾਉਂਦਾ ਹੈ। ਦੂਸਰਾ, ਸਾਨੂੰ ਡਰਨ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੱਸਦੀ ਹੈ ਕਿ ਜਿਸ ਹਾਲਤ ਵਿੱਚ ਮਨੁੱਖ ਰਹਿਣ ਦੀ ਸੋਚ ਨਹੀਂ ਸਕਦਾ, ਉਸੇ ਹਾਲਤ ਵਿੱਚ ਈਸ਼ਵਰ ਆਪਣੇ ਪੈਦਾ ਕੀਤੇ ਹੋਏ ਜੀਵਾਂ ਨੂੰ ਸੰਭਾਲ ਰਿਹਾ ਹੈ। ਜੇ ਈਸ਼ਵਰ ਪੱਥਰ ਦੇ ਅੰਦਰ ਛੁਪੇ ਹੋਏ ਕੀੜੇ, ਬਰਫ਼ ਹੇਠਾਂ ਚੀਂਟੀਆਂ ਅਤੇ ਜੰਗਲ ਵਿੱਚ ਪਏ ਜੀਵਾਂ ਨੂੰ ਸੰਭਾਲ ਸਕਦਾ ਹੈ, ਤਾਂ ਸਾਨੂੰ ਵੀ ਸਭ ਕੁਝ ਈਸ਼ਵਰ ਦੇ ਉੱਪਰ ਛੱਡ ਦੇਣਾ ਚਾਹੀਦਾ ਹੈ। ਉਹ ਸਭ ਕੁਝ ਠੀਕ ਕਰ ਦੇਣਗੇ। ਇਸ ਲਈ ਜਦੋਂ ਵੀ ਸਮਾਂ ਮਿਲੇ, ਗਰੀਬਾਂ ਅਤੇ ਜ਼ਰੂਰਤਮੰਦਾਂ ਦੀ ਮਦਦ ਕਰੋ ਅਤੇ ਬਾਬਾ ਨਾਨਕ ਜੀ ਦੇ ਉਪਦੇਸ਼ਾਂ ਨੂੰ ਹਮੇਸ਼ਾ ਯਾਦ ਰੱਖੋ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਦੇ ਰਹਿਣ ਲਈ AN Sikh story channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।